ਬਾਣੀ ਦੱਸ ਰਹੀ ਹੈ ਕਿ ਜਾਣ ਦਾ ਕਾਰਨ ਛਾਪਰ ਬਾਂਧ ਸਵਾਰੇ ਤਿਨਨ ਕੋ, ਸਾਰਾ ਦਿਨ ਸਵਾਰਦੇ ਹੋ, ਬੰਨ੍ਹਿਆ ਪਿਆ ਹੈ, ਠੀਕ ਹੈ ਨਾ ਜੀ। ਪਰ ਕੀ ਹੈ ਹੁਣ? ਦੁਆਰੇ ਪਾਵਕ ਜਾਰੇ। ਹੁਣ ਤ੍ਰਿਸ਼ਨਾ ਦੀ ਅੱਗ ਅੰਦਰ ਤੇ ਬਾਹਰ ਲੱਗੀ ਪਈ ਹੈ, ਠੀਕ ਹੈ ਨਾ ਜੀ। ਤ੍ਰਿਸ਼ਨਾ ਦੀ ਅਗਨੀ ਪ੍ਰਚਲਿਤ ਹੋਈ ਪਈ ਹੈ ਔਰ ਇਸ ਤ੍ਰਿਸ਼ਨਾ ਦੀ ਅਗਨੀ ਦੇ ਵਿੱਚ ਇਹਦਾ ਇੱਕ ਇੱਕ ਤੀਲਾ ਛੱਪਰ ਦਾ, ਵਾਸ਼ਨਾਵਾਂ ਜਿਹੜੀਆਂ ਹਨ, ਕਲਪਨਾਵਾਂ ਜਿਹੜੀਆਂ ਹਨ, ਵਿਸ਼ੇ ਜਿਹੜੇ ਹਨ, ਮਹਾਰਾਜ ਕਹਿੰਦੇ ਇਹਦੇ ਵਿੱਚ ਫਿਰ ਇਹ ਸੜ ਰਿਹਾ ਹੈ, ਬਚ ਨਹੀਂ ਰਿਹਾ। ਦੁਆਰੈ ਪਾਵਕ ਜਾਰੈ, ਕਾਲਰ ਪੋਟ ਉਠਾਵੇ ਮੂੰਢੇ। ਕਾਲਰ ਪੋਟ, ਪੋਟ ਨਾਮ ਗਠੜੀ, ਕਾਲਸ਼ ਦੀ ਗਠੜੀ ਜਿਹੜੀ ਹੈ ਮੰਦ ਕਰਮਾਂ ਦੀ ਗਠੜੀ ਹੈ, ਇਸ ਨੇ ਆਪਣੀ ਸੋਚਣੀ ਦੇ ਨਾਲ ਚੁੱਕੀ ਹੋਈ ਆ, ਇਹ ਤੋਂ ਪਿੱਛੇ ਨਹੀਂ ਹਟ ਰਿਹਾ ਹੈ। ਕਾਲਰ ਪੋਟ ਉਠਾਵੇ ਮੁੰਡੇ, ਮੂੰਡ ਦੇ ਉੱਤੇ, ਸਿਰ ਦੇ ਉੱਤੇ ਚੁੱਕੀ ਹੋਈ ਹੈ। ਅੰਮ੍ਰਿਤ ਮਨ ਤੇ ਡਾਰੈ। ਹੁਣ ਸੋਚਣੀ ਦੇ ਵਿੱਚ ਤੇ ਕਾਲੇ ਕਰਮਾਂ ਦੀ ਗਠੜੀ ਚੁੱਕੀ ਪਈ ਹੈ ਤੇ ਕੁਦਰਤੀ ਗੱਲ ਹੈ ਤੇ ਮਨ ਦੇ ਵਿੱਚੋਂ ਅੰਮ੍ਰਿਤ ਡੁੱਲ ਜਾਏਗਾ, ਟਿਕਿਆ ਨਹੀਂ ਰਹਿ ਸਕਦਾ। ਮਾੜੇ ਕਰਮਾਂ ਨੇ ਅੰਮ੍ਰਿਤ ਟਿਕਣ ਨਹੀਂ ਦੇਣਾ। ਇਸ ਕਰਕੇ ਇਹਨੂੰ ਸਮਝਣਾ ਹੈ ਕਿ ਹੇ ਵਾਹਿਗੁਰੂ, ਤੁਸੀਂ ਬਚਾ ਲਵੋ। ਪੱਕੀ ਗੱਲ ਹੈ ਕਿ ਮੈਂ ਮੰਦ ਕਰਮਾਂ ਦੀ, ਮਾੜੀ ਸੋਚਣੀ ਦੀ, ਈਰਖਾ ਦਵੈਸ਼ ਦੀ, ਹਰ ਤਰ੍ਹਾਂ ਦੀ ਇਸ ਪੰਡ ਦੇ ਵਿੱਚ ਪਾ ਕੇ ਤੇ ਆਪਣੀ ਸੋਚਣੀ ਨਾਲ ਮੈਂ ਚੁੱਕੀ ਫਿਰਦਾ ਹਾਂ। ਹੁਣ ਜਦੋਂ ਅੰਦਰ ਹੈ ਹੀ ਇਹ ਚੀਜ਼ ਚੁੱਕੀ ਪਈ ਹੈ, ਠੀਕ ਹੈ ਜੀ, ਹੁਣ ਸਵਾਸ ਸਵਾਸ ਜਿਹੜਾ ਹੈ, ਜਿਹਨੇ ਨਾਮ ਜਪਣਾ ਸੀ ਉਹ ਨਾਮ ਨਹੀਂ ਜਪ ਰਿਹਾ, ਇਸੇ ਵਿੱਚ ਡੁੱਲ ਡੁੱਲ ਕੇ ਡਿੱਗ ਰਿਹਾ ਹੈ। ਕੀ ਹੈ? ਇਸੇ ਦੇ ਵਿੱਚ ਹੀ ਡਿੱਗ ਰਿਹਾ ਹੈ, ਠੀਕ ਹੈ ਨਾ ਜੀ। ਇਸ ਕਰਕੇ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਅੰਮ੍ਰਿਤ ਮਨ ਤੇ ਡਾਰੇ, ਓਡੇ ਬਸਤਰ ਕਾਜਰ ਮੈਂ ਭਰਿਆ। ਕਾਜਰ ਕਾਲਸ਼ ਦੇ ਵਿੱਚ ਮਾੜੇ ਕਰਮਾਂ ਦੀ ਕਾਲਸ਼, ਦਾ ਭਰਿਆ ਹੋਇਆ ਇਹਨੇ ਬਸਤਰ ਪਹਿਨਿਆ ਹੋਇਆ ਹੈ। ਦੇਖਣ ਨੂੰ ਤਾਂ ਉੱਤੋਂ ਆਪਾਂ ਸਾਫ਼ ਬਸਤਰ ਪਾਇਆ ਪਿਆ ਹੈ, ਪਰ ਮਨ ਦੇ ਵਿੱਚ ਕੀ ਪਾਇਆ ਪਿਆ ਹੈ? ਜਿੱਥੇ ਪਾਉਣਾ ਸੀ ਹਰ ਨਾਮ ਹਮਾਰਾ ਪਹਿਨਣ, ਜਿਤ ਫਿਰ ਨੰਗੇ ਨਾ ਹੋਵੀ ਹੋਰ ਪਹਿਨਣ ਕੀ ਮੇਰੀ ਸ਼ਰਦ ਗਈ। ਬਸਤਰ ਪਾਉਣਾ ਸੀ ਨਾਮ ਦਾ, ਪਰ ਪਾ ਕਾਹਦਾ ਲਿਆ ਹੈ? ਓਡੇ ਬਸਤਰ, ਤਰ੍ਹਾਂ ਤਰ੍ਹਾਂ ਦੀਆਂ ਵਾਸ਼ਨਾਵਾਂ ਦੇ ਵਿੱਚ, ਤਰ੍ਹਾਂ ਤਰ੍ਹਾਂ ਦੇ ਵਿਸ਼ਿਆਂ ਦੇ ਵਿੱਚ, ਤਰ੍ਹਾਂ ਤਰ੍ਹਾਂ ਦੀ ਕਲਪਨਾ ਦੇ ਵਿੱਚ, ਤਰ੍ਹਾਂ ਤਰ੍ਹਾਂ ਦੀ ਈਰਖਾ ਦਵੈਸ ਦੇ ਵਿੱਚ ਲਿਬੜਿਆ ਹੋਇਆ ਹੈ। ਇਹੀ ਇਹਦਾ ਬਸਤਰ, ਇਹੀ ਇਹਦੇ ਸੁਆਸ ਨੇ, ਇਹ ਇਹਨੇ ਪਾਏ ਹੋਏ ਨੇ। ਓਡੇ ਬਸਤਰ ਕਾਜਰ ਮੈਂ ਪਰਿਆ, ਬਹੁਰ ਬਹੁਰ ਫਿਰ ਝਾਰੇ। ਬਾਰ-ਬਾਰ ਜਨਮ ਲੈਂਦਾ ਹੈ ਤੇ ਬਾਰ-ਬਾਰ ਮਰਦਾ ਹੈ। ਪੈਸੇ ਕੱਪੜਿਆਂ ਦੇ ਉੱਤੇ ਕਾਲਸ਼ ਪੈ ਜੇ, ਆਪਾਂ ਬਾਰ-ਬਾਰ ਕੱਪੜਿਆਂ ਨੂੰ ਝਾੜਦੇ ਹਾਂ, ਫਿਰ ਇਹੋ ਹੀ ਮਿਲੂਗਾ ਇਹਨੂੰ, ਕਾਲਸ਼ ਹੀ ਮਿਲੇਗੀ। ਬਾਰ-ਬਾਰ ਲਾਈ ਚੱਲ ਕਿੰਨੀ ਕੁ ਲਾਉਣੀ ਹੈ। ਜੇ ਓਡੇ ਜੇ ਇਹ ਜ਼ਿੰਦਗੀ ਤੂੰ ਇਹਨਾਂ ਕਰਮਾਂ ਦੇ ਵਿੱਚ ਨਾ ਪਾਉਂਦਾ ਤੇ ਫਿਰ ਤੈਨੂੰ ਇਹ ਬਸਤਰ ਵੀ ਨਸੀਬ ਨਾ ਹੁੰਦਾ। ਆਪਣੀ ਜ਼ਿੰਦਗੀ ਤੂੰ ਗੁਰੂ ਦੇ ਹਿੱਤ ਲਾ ਦਿੰਦਾ ਤੇ ਅੱਜ ਤੇਰਾ ਮਨ ਤੇ ਤਨ ਨਾਮ ਦੇ ਨਾਲ ਢੱਕਿਆ ਹੁੰਦਾ। ਪਰ ਹੋਇਆ ਕੀ ਹੈ ਕਿ ਪਤਾਲਾਂ ਦੇ ਵਿੱਚ ਜਾਣ ਦਾ ਕਾਰਨ ਕੀ ਬਣਿਆ ਹੈ?